Hello students, welcome to Tru Ways platform. ਮੈਂ ਅੱਜ 10ਵੀਂ ਕਲਾਸ ਦੇ ਵਿੱਚ ਪੜ੍ਹ ਰਹੇ ਸਟੂਡੈਂਟਸ ਦੇ ਲਈ ਇੱਕ ਗੁੱਡ ਨਿਊਜ਼ ਲੈ ਕੇ ਆਈ ਹਾਂ। ਜੋ ਸਟੂਡੈਂਟਸ ਨੈਕਸਟ ਸਟਰੀਮ ਨੂੰ ਲੈ ਕੇ ਕਨਫਿਊਜ਼ ਹਨ, ਉਹਨਾਂ ਲਈ Tru Ways conduct ਕਰਵਾ ਰਿਹਾ ਹੈ TW-CAT examination career path cum admission test, ਜੋ ਕਿ 1 ਫਰਵਰੀ 2025 ਨੂੰ ਹੋਣ ਜਾ ਰਿਹਾ ਹੈ, ਜਿਸ ਦਾ ਸਮਾਂ ਸਵੇਰ 9:30 ਵਜੇ ਹੈ। ਇਸ ਐਗਜ਼ਾਮ ਦਾ ਪੈਟਰਨ ਕੀ ਰਹੇਗਾ? Science, English, mathematics, social studies, general commerce ਦੇ 10-10 ਕੁਐਸਚਨ ਰਹਿਣਗੇ। ਹਰ ਕੁਐਸਚਨ ਇੱਕ ਇੱਕ ਮਾਰਕਸ ਦਾ ਰਹੇਗਾ। ਟੋਟਲ ਟਾਈਮ 1 ਘੰਟਾ ਤੁਹਾਨੂੰ ਦਿੱਤਾ ਜਾਏਗਾ। ਇਹਦੇ ਵਿੱਚ 1/4 ਨੈਗੇਟਿਵ ਮਾਰਕਿੰਗ ਹੈ। ਸਿਲੇਬਸ ਇਸ ਐਗਜ਼ਾਮ ਦਾ ਅਕੋਰਡਿੰਗ ਟੂ CBSE pattern ਰਹੇਗਾ। Free registration for first 50 students and 50 students ਤੋਂ ਬਾਅਦ ਤੁਹਾਡੀ ਰਜਿਸਟ੍ਰੇਸ਼ਨ ਦੀ ਫੀਸ 200 ਰੁਪੀਸ ਲੱਗੇਗੀ। ਇਸ ਐਗਜ਼ਾਮ ਦੇ ਵਿੱਚ first prize 4100, second prize 2100, third prize 1100 ਤੇ ਹੋਰ ਬਹੁਤ ਸਾਰੇ ਆਪਣੇ ਕੋਲ ਗਿਫਟ ਸਰਪ੍ਰਾਈਜ਼ ਰਹਿਣਗੇ ਤੇ ਰਿਜ਼ਲਟ ਤੁਹਾਨੂੰ ਸੇਮ ਡੇ ਅਨਾਉਂਸ ਕਰ ਦਿੱਤਾ ਜਾਵੇਗਾ। Thank you students. I hope ਤੁਸੀਂ ਇਸ ਐਗਜ਼ਾਮ ਦੇ ਵਿੱਚ ਰਜਿਸਟ੍ਰੇਸ਼ਨ ਕਰਵਾਓਗੇ। ਰਜਿਸਟ੍ਰੇਸ਼ਨ ਕਰਵਾਉਣ ਦੇ ਲਈ ਇਸ ਨੰਬਰ ਦੇ ਉੱਤੇ ਕੰਟੈਕਟ ਕਰੋ। Thank you students.